ਸਤਿ ਸ੍ਰੀ ਅਕਾਲ ਜੀ। ਅੱਜ ਜੋ ਕੇਂਸਰ ਕੈਂਪ ਕਾਲਾ ਪੀਲੀਆ ਪਿੰਡ ਢੇਰ, ਜ਼ਿਲ੍ਹਾ ਫਤਿਹਾਬਾਦ ਲਾਇਆ ਜਾ ਰਿਹਾ ਜੀ ਬਈ। ਕੀ ਸਮਝ ਆਉਂਦੀ ਕੀ ਬੋਲਣਾ।
ਕੀਤੇ ਆ, ਉਹਨਾਂ ਦਾ ਤਹਿ ਦਿਲੋਂ ਧੰਨਵਾਦ ਹੈ। ਤੁਹਾਡਾ ਧੰਨਵਾਦ, ਤੁਸੀਂ ਟਾਈਮ ਕੱਢ ਕੇ ਆਏ ਹੋ, ਆਪਣੇ ਸਰੀਰ ਵਾਸਤੇ ਆਏ ਹੋ, ਆਪਣੀ ਜਾਂਚ ਕਰਾ ਕੇ ਜਾਇਓ। ਤੇ ਜਿਹੜੇ ਲੋਕ ਘਰਾਂ ਦੇ ਵਿੱਚ ਹੈਗੇ ਆ, ਉਹ ਬੇਨਤੀ ਹੈ ਜ਼ਰੂਰ ਭੇਜਿਓ, ਕਿਉਂਕਿ ਤੁਹਾਡੇ ਪਿੰਡ ਦੀ ਅੱਜ ਵਾਰੀ ਆਈ ਹੈ, ਇਹਦੀ ਵਾਰੀ ਸ਼ਾਇਦ ਦੁਬਾਰਾ ਕਦੇ ਵੀ ਨਾ ਆਵੇ, ਕਿਉਂਕਿ ਅਸੀਂ ਪੂਰੇ ਇੰਡੀਆ 'ਚ ਘੁੰਮਦੇ ਹਾਂ ਤੇ ਬੜੀ ਮੁਸ਼ਕਲ ਵਾਰੀ ਆਉਂਦੀ ਹੈ, ਬੜੇ ਧੱਕੇ ਨਾਲ ਸਾਨੂੰ ਲੈ ਕੇ ਆਏ ਆ ਪੰਜਾਬ ਦੇ ਵਿੱਚੋਂ। ਤੇ ਤੁਸੀਂ ਇਹਦਾ ਵੱਧ ਤੋਂ ਵੱਧ ਫਾਇਦਾ ਲੈਣਾ ਸਾਰਿਆਂ ਨੇ। ਸੋ ਸਾਰਿਆਂ ਦਾ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਡਾਕਟਰ ਸਾਹਿਬ ਨੇ ਬਹੁਤ ਵਧੀਆ ਗੱਲਾਂ ਦੱਸੀਆਂ ਅਤੇ ਸਮਝਾਈਆਂ ਵੀ, ਲੋਕਾਂ ਨੇ ਸੁਣੀਆਂ ਵੀ। ਬਾਕੀ ਬਹੁਤ ਵਧੀਆ ਉਪਰਾਲਾ ਕੀਤਾ ਮੇਰੇ ਪਿੰਡ ਦੇ ਐਨ ਆਰ ਆਈ ਨੇ, ਪਿੰਡ ਦੀ ਪੰਚਾਇਤ ਨੇ, ਪਿੰਡ ਦੇ ਸਾਥੀਆਂ ਨੇ ਰਲ ਮਿਲ ਕੇ ਬਹੁਤ ਵਧੀਆ ਉਪਰਾਲਾ ਕੀਤਾ। ਸਭ ਤੋਂ ਵੱਡੀ ਸੇਵਾ ਜੇ ਆਪਾਂ ਕਿਸੇ ਦੀ ਜਾਨ ਬਚਾਉਂਦੇ ਹਾਂ, ਉਹੀ ਬਹੁਤ ਵੱਡੀ ਸੇਵਾ ਹੈ ਜੀ ਬਾਈ। ਕਿਉਂਕਿ ਜਿਹੜੀ ਇਹ ਕੈਂਸਰ ਨੁਮਾ ਬਿਮਾਰੀ ਹੈ ਘਾਤਕ, ਇਹਦੇ ਜੋ ਟੈਸਟ ਨੇ ਬਹੁਤ ਜ਼ਿਆਦਾ ਮਹਿੰਗੇ ਟੈਸਟ ਨੇ, ਗਰੀਬ ਬੰਦੇ ਦੇ, ਆਮ ਬੰਦੇ ਦੇ ਵੱਸ ਦੇ ਟੈਸਟ ਨਹੀਂ ਹੈਗੇ ਇਹ। ਇਹ ਜੋ ਲੰਗਰ ਲਾਇਆ ਗਿਆ ਇਹਦੇ ਵਿੱਚ ਬਿਲਕੁਲ ਫਰੀ ਸਾਰੇ ਨਗਰ ਦੇ, ਸਾਡੇ ਹੋਰ ਵੀ ਬਹੁਤ ਆਲੇ ਦੁਆਲੇ ਸੰਗਤਾਂ ਆਈਆਂ, ਕਾਫੀ ਬੰਦਿਆਂ ਦੇ ਕਾਲੇ ਪੀਲੀਏ ਦੇ ਅਤੇ ਕੈਂਸਰ ਵਗੈਰਾ ਜੋ ਟੈਸਟ ਕੀਤੇ ਗਏ। ਇਹ ਚੀਜ਼ ਹਰ ਪਿੰਡ ਨਗਰ ਨੂੰ, ਇੱਕ ਪਿੰਡ ਨੂੰ ਬਾਈ ਕੁਛ ਵੀ ਨਹੀਂ ਆਉਂਦਾ, ਜੇ ਆਪਾਂ ਥੋੜ੍ਹਾ ਜਿਹਾ ਸਹਿਯੋਗ ਕਰਕੇ ਤੁਰ ਕੇ ਆਪਾਂ ਇਹ ਕੈਂਪ ਲਾਈਏ, ਜਿਹਦੇ ਨਾਲ ਕਿ ਕੀ ਪਤਾ ਆਪਾਂ ਕਿਸ ਬੰਦੇ ਦੀ ਜਾਨ ਬਚਾਉਂਦੇ ਹਾਂ, ਉਹਨੂੰ ਪਤਾ ਲੱਗਦਾ ਵੀ ਮੈਨੂੰ ਇਹ ਬਿਮਾਰੀ ਹੈ, ਤਾਂ ਉਹ ਆਪਦਾ ਇਲਾਜ ਕਰਾ ਸਕਦਾ। ਜਦੋਂ ਤੱਕ ਬੰਦੇ ਨੂੰ ਮਹਿਸੂਸ ਹੁੰਦਾ, ਉਦੋਂ ਤੱਕ ਇਹ ਬਿਮਾਰੀ ਬਹੁਤ ਅੱਗੇ ਤੱਕ ਵੱਧ ਚੁੱਕੀ ਹੁੰਦੀ ਹੈ। ਸਭ ਮੇਰੀ ਬੇਨਤੀ ਹੈ ਬਾਈ, ਪਿੰਡੋਂ ਆਪਦੇ ਹੋਰ ਜੋ ਆਪਾਂ ਲੰਗਰ ਲਾਉਂਦੇ ਹਾਂ ਜਾਂ ਕੁਛ ਹੋਰ ਵੀ ਕਰਦੇ ਹਾਂ, ਪਰ ਇਹ ਇਹ ਲੰਗਰ ਵੀ ਬਹੁਤ ਜ਼ਰੂਰੀ ਹੈ ਆਪਾਂ ਨੂੰ। ਤਾਂ ਇਹ ਚੀਜ਼ ਨੂੰ ਥੋੜ੍ਹੇ ਜਿਹੇ ਗੌਰ ਕਰੋ ਬਈ, ਕਿਉਂਕਿ ਸਾਡੇ ਇਸ ਏਰੀਏ 'ਚ ਡਿਸਟ੍ਰਿਕਟ ਫਤਿਹਾਬਾਦ ਵਿੱਚ ਕਾਲਾ ਪੀਲੀਆ ਅਤੇ ਇਹ ਕੈਂਸਰ ਨੁਮਾ ਬਹੁਤ ਜ਼ਿਆਦਾ ਬਿਮਾਰੀ ਸੀ, ਬਾਹਲੀ ਜ਼ਿਆਦਾ ਬਿਮਾਰੀ ਹੈ ਬਾਈ ਇਹਦੇ ਵਿੱਚ। ਕਿਉਂਕਿ ਅੱਜ ਕੱਲ੍ਹ ਬਾਈ ਹਰ ਚੀਜ਼ ਦਾ ਇਲਾਜ ਵੀ ਹੈ। ਕਾਲੇ ਪੀਲੀਏ ਦੀ ਲਾ ਲਓ ਤੁਸੀਂ ਵੀ, ਹਰੇਕ ਹੋਸਪਿਟਲ, ਸਰਕਾਰੀ ਹੋਸਪਿਟਲ 'ਚੋਂ ਦਵਾਈ ਫਰੀ ਹੈ, ਤਾਂ ਬੰਦਾ ਟਾਈਮ ਰਹਿੰਦੇ ਆਪਦਾ ਇਲਾਜ ਕਰਾ ਸਕਦਾ। ਬਹੁਤ ਵਧੀਆ ਉਪਰਾਲਾ।
ਪਿੰਡ ਢੇਰ, ਜ਼ਿਲ੍ਹਾ Fathabad.
ਪੂਰਾ ਕੋਈ ਡਰਨ ਦੀ ਗੱਲ ਨਹੀਂ, ਦੇਖੋ ਆਪ ਖੁਦ ਵੀ ਕਰਾ ਰਹੇ ਨੇ। ਆਓ ਤੁਸੀਂ ਇਸ ਮਤਲਬ ਫਾਇਦਾ ਉਠਾਓ ਕੈਂਪ ਦਾ ਜੀ, ਬਹੁਤ ਵਧੀਆ ਕੈਂਪ ਹੈ ਤੇ ਮੰਨ ਲਓ ਸਾਰੇ ਟੈਸਟ ਫ੍ਰੀ ਕੀਤੇ ਜਾਂਦੇ ਨੇ ਜੀ। ਦੇਖੋ ਜੀ, ਧਰ ਸਮਾਜ ਸੇਵਾ ਚੱਲੇ ਹੋਏ ਨੇ, ਪਹਿਲਾਂ ਕਿਸਾਨ ਅੰਦੋਲਨ 'ਚ ਰਹੇ, ਉਸ ਤੋਂ ਬਾਅਦ ਵੀਰ ਇਹ ਸੇਵਾ ਦੇ ਵਿੱਚ ਲੱਗੇ ਹੋਏ ਨੇ। ਸਾਰੇ ਨਗਰ ਦਾ ਬਹੁਤ ਬਹੁਤ ਧੰਨਵਾਦ। ਕਿਵੇਂ ਲੱਗਿਆ ਅਮਰਿੰਦਰ?
ਬਹੁਤ ਵਧੀਆ।
ਪੂਰਾ?
ਜਿਹੜੀ ਮਨੁੱਖਤਾ ਦੀ ਸੇਵਾ ਹੀ ਬਈ ਸਭ ਤੋਂ ਵੱਡੀ ਸੇਵਾ ਹੈ। ਇਹ ਜਿਹੜਾ ਕੈਂਪ ਹੈ, ਇਹ ਚੀਜ਼ਾਂ ਜਿਵੇਂ ਆਪਣਾ Fathabad ਡਿਸਟ੍ਰਿਕਟ ਹੈ, ਇਸ ਏਰੀਏ 'ਚ ਬਹੁਤ ਜ਼ਿਆਦਾ ਇਹ ਚੀਜ਼ ਦਾ ਵੀ ਆਇਆ ਹੋਇਆ, ਕਾਲੇ ਪੀਲੀਆ ਹੋ ਗਿਆ, ਕੈਂਸਰ ਦੇ ਮਰੀਜ਼ ਹੋ ਗਏ। ਮੇਰੇ ਜੋ ਜਿੱਥੇ ਤੱਕ ਵੀ ਮੈਨੂੰ ਲੱਗਿਆ ਬਹੁਤ ਵਧੀਆ ਕੰਮ ਹੈ ਇਹ ਉਪਰਾਲਾ, ਬਹੁਤ ਵਧੀਆ ਉਪਰਾਲਾ ਹੈ ਇਹ। ਹਰ ਪਿੰਡੋਂ ਪਿੰਡੀ ਇਹ ਚੀਜ਼ ਹੋਣੀ ਚਾਹੀਦੀ ਹੈ, ਕਿਉਂਕਿ ਬਹੁਤ ਮਹਿੰਗੇ ਇਹਨਾਂ ਦੇ ਟੈਸਟ ਨੇ। ਜਦ ਤੱਕ ਬੰਦਾ ਟੈਸਟਾਂ ਦੇ ਚੱਕਰਾਂ 'ਚ ਪੈ ਜਾਂਦਾ, ਜਦ ਨੂੰ ਬੰਦਾ ਊਂ ਚੜ੍ਹਾਈ ਕਰ ਜਾਂਦਾ ਹੈ, ਤੀਸਰੀ ਸਟੇਜ ਵਗ ਜਾਂਦਾ ਹੈ। ਤਾਂ ਬਹੁਤ ਵਧੀਆ ਹੈ, ਉਪਰਾਲਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।